ਇਹ ਕਹਾਣੀ ਹੈ ਅਮਨਦੀਪ ਕੌਰ ਦੀ ਅਤੇ ਉਹਨਾਂ ਦੇ ਪਿਤਾ ਦੀ। ਇੱਕ ਪਿਤਾ ਜੋ ਕਿ ਆਪਣੀ ਧੀ ਤੇ ਬਹੁਤ ਮਾਣ ਕਰਦਾ ਸੀ, ਪਿਆਰ ਕਰਦਾ ਸੀ ਅਤੇ ਹਮੇਸ਼ਾ ਆਪਣੀ ਧੀ ਨੂੰ ਨਾਲ-ਨਾਲ ਰੱਖਦਾ ਸੀ। ਲਾਡਲੀ ਧੀ ਅਮਨਦੀਪ ਕੌਰ ਵੀ ਆਪਣੇ ਪਿਤਾ ਦੇ ਨਾਲ ਕਦੇ ਜਿੰਮ ਜਾਂਦੀ, ਕਦੇ ਬਾਜ਼ਾਰ ਅਤੇ ਦੋਵੇਂ ਜਾਣੇ ਹੀ ਘਰ ਦਾ ਸਾਰਾ ਕੰਮ-ਕਾਰ ਮਿਲ ਕੇ ਕਰਦੇ ਹੁੰਦੇ ਸੀ। ਇੱਕ ਹੱਸਦਾ ਵਸਦਾ ਖੁਸ਼ੀ ਪਰਿਵਾਰ, ਜਿਸ ਦੇ ਵਿੱਚ ਧੀ ਨੂੰ ਉਸਦੇ ਪਿਓ ਦੇ ਨਾਲ ਦੇਖ ਕੇ ਹਰ ਕੋਈ ਇਹੀ ਆਖਦਾ ਸੀ ਕਿ ਕਿੰਨਾ ਵਧੀਆ ਰਿਲੇਸ਼ਨ ਹੈ ਇਹਨਾਂ ਦਾ, ਕਿੰਨੀ ਚੰਗੀ ਅੰਡਰਸਟੈਂਡਿੰਗ ਹੈ। 15 ਸਾਲ ਦੀ ਜਵਾਨ ਧੀ ਨੂੰ ਪਿਓ ਆਪਣੇ ਨਾਲ ਜਿੰਮ ਤੱਕ ਵੀ ਲੈ ਕੇ ਜਾਂਦਾ ਹੁੰਦਾ ਸੀ। ਪਰ ਇੱਕ ਦਿਨ ਅਚਾਨਕ ਇਸ ਧੀ ਦਾ ਐਕਸੀਡੈਂਟ ਹੁੰਦਾ ਹੈ। ਇਸ ਹਾਦਸੇ ਦੇ ਵਿੱਚ ਤਾਂ ਇਹ ਕੁੜੀ ਬਚ ਜਾਂਦੀ ਹੈ, ਪਰ ਜਿਵੇਂ ਹੀ ਇਹ ਪਿਓ ਆਪਣੀ ਧੀ ਨੂੰ ਹਾਦਸੇ ਤੋਂ ਬਾਅਦ ਘਰ ਲੈ ਕੇ ਆਉਂਦਾ ਹੈ, ਉਸ ਦਾ ਆਪਣੀ ਧੀ ਨੂੰ ਦੇਖਣ ਦਾ ਨਜ਼ਰੀਆ ਬਦਲ ਜਾਂਦਾ ਹੈ। ਉਸ ਦੇ ਨਾਲ ਨਫ਼ਰਤ ਹੋ ਜਾਂਦੀ ਹੈ ਪਿਓ ਨੂੰ, ਗੁੱਸਾ ਹੁੰਦਾ ਹੈ, ਈਰਖਾ ਹੁੰਦੀ ਹੈ ਅਤੇ ਆਖਦਾ ਉਹ ਪਿਓ ਆਪਣੀ ਧੀ ਨੂੰ ਕਿ ਤੂੰ ਇਹ ਸਭ ਕੁਝ ਕਰਨ ਤੋਂ ਪਹਿਲਾਂ ਮਰ ਕਿਉਂ ਨਾ ਗਈ। ਇੱਕ ਇਹੋ ਜਿਹਾ ਹਾਦਸਾ ਜਿਸਨੇ ਕਿ ਅਮਨਦੀਪ ਦੀ ਪੂਰੀ ਜ਼ਿੰਦਗੀ ਬਦਲ ਦਿੱਤੀ ਅਤੇ ਇਸ ਤੋਂ ਬਾਅਦ ਉਸ ਦੇ ਨਾਲ ਇੱਕ ਤੋਂ ਇੱਕ ਮਾੜੀਆਂ ਘਟਨਾਵਾਂ ਹੁੰਦੀਆਂ ਗਈਆਂ। ਉਹ ਪਿਓ ਅਤੇ ਪਰਿਵਾਰ ਜਿਸ ਤੇ ਇਸ ਕੁੜੀ ਨੂੰ ਮਾਣ ਸੀ, ਉਸ ਦੇ ਵੱਲੋਂ ਹੀ ਆਪਣੀ ਧੀ ਦੇ ਨਾਲ ਉਹ ਕੁਝ ਕਰ ਗੁਜ਼ਰਦਾ ਇਹ ਪਰਿਵਾਰ, ਜਿਸ ਨੂੰ ਕਿ ਦੱਸਦੇ ਹੋਏ ਅੱਜ ਕਈ ਤਰ੍ਹਾਂ ਦੇ ਸਵਾਲ ਮਨ ਦੇ ਵਿੱਚ ਉਮੜ ਪੈਂਦੇ ਨੇ ਕਿ ਅਮਨਦੀਪ 15 ਸਾਲ ਦੀ ਕੁੜੀ ਦਾ ਆਖਿਰਕਾਰ ਕਸੂਰ ਹੀ ਕੀ ਸੀ। ਇਹ ਕਹਾਣੀ ਅਮਨਦੀਪ ਦੀ ਹੈ ਜੋ ਕਿ ਬ੍ਰਿਟਿਸ਼ ਕੋਲੰਬੀਆ ਦੇ ਸਕੂਲ ਦੇ ਵਿੱਚ ਪੜ੍ਹਦੀ ਹੁੰਦੀ ਸੀ। 15 ਸਾਲ ਦੀ ਵਿਦਿਆਰਥਣ ਸੀ ਅਤੇ ਸਕੂਲ ਦੇ ਵਿੱਚ ਹੀ ਪੜ੍ਹਦਾ ਮੁੰਡਾ ਟੋਡ, ਜਿਸ ਦੀ ਉਮਰ 17 ਸਾਲ ਦੀ ਸੀ। ਮੁੰਡਾ ਤੇ ਕੁੜੀ ਇੱਕ ਦੂਸਰੇ ਦੇ ਸੰਪਰਕ ਦੇ ਵਿੱਚ ਆਏ। ਹੁਣ ਯਕੀਨਨ ਹੈ ਕਿ ਜਦੋਂ ਆਪਾਂ ਬਾਹਰਲੇ ਮੁਲਕਾਂ ਦੇ ਵਿੱਚ ਦੇਖਦੇ ਹਾਂ ਤਾਂ ਉੱਥੇ ਇਹ ਗੱਲ ਆਮ ਹੈ ਕਿ ਕੋਈ ਮੁੰਡਾ ਤੇ ਕੁੜੀ ਆਪਸ ਦੇ ਵਿੱਚ ਦੋਸਤ ਹੋਣ। ਜਦੋਂ ਉਹ ਆਪਣੀ ਟੀਨੇਜ ਦੇ ਵਿੱਚ ਪਹੁੰਚਦੇ ਨੇ ਤਾਂ ਕਿਸੇ ਦੇ ਨਾਲ ਉਹ ਰਿਸ਼ਤਾ ਕਾਇਮ ਕਰਨਾ ਇੱਕ ਮਾਮੂਲੀ ਗੱਲ ਸਮਝਦੇ ਨੇ। ਪਰ ਜਦੋਂ ਅਸੀਂ ਪੰਜਾਬੀ ਪਰਿਵਾਰ ਜੋ ਕਿ ਪੰਜਾਬ ਦੇ ਨਾਲ ਸੰਬੰਧਿਤ ਨੇ, ਜਿੱਥੇ ਦਾ ਕਲਚਰ ਹੋਰ ਹੈ, ਜਿੱਥੇ ਦੀ ਸੋਚ ਅਲੱਗ ਹੈ ਅਤੇ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਹੁਣ ਤੱਕ ਵੀ ਅਪਣਾਇਆ ਨਹੀਂ ਹੈ, ਜਦੋਂ ਇਹੋ ਜਿਹੇ ਮਾਂ-ਪਿਓ ਨੂੰ, ਇਹੋ ਜਿਹੇ ਪਰਿਵਾਰ ਨੂੰ ਪਤਾ ਲੱਗੇ ਕਿ ਉਹਨਾਂ ਦੀ ਧੀ ਦਾ ਕਿਤੇ ਬਾਹਰ ਕਿਸੇ ਦੇ ਨਾਲ ਰਿਲੇਸ਼ਨ ਹੈ ਅਤੇ ਉਹ ਉਸ ਦੇ ਨਾਲ ਘੁੰਮਣ ਫਿਰਨ ਜਾ ਰਹੀ ਹੈ, ਤਾਂ ਯਕੀਨਨ ਮਾਂ-ਪਿਓ ਦਾ ਮਨ ਦੁਖੀ ਹੁੰਦਾ ਹੈ। ਪਰ ਇਸ ਘਰ ਦੇ ਵਿੱਚ ਅਮਨਦੀਪ ਦੇ ਨਾਲ ਉਸ ਦਾ ਇੱਕ ਭਰਾ ਨਰਿੰਦਰ ਸਿੰਘ ਵੀ ਰਹਿੰਦਾ ਸੀ। ਮਾਂ-ਪਿਓ ਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਸਾਡੇ ਮੁੰਡੇ ਦਾ ਇੱਥੋਂ ਦੀ ਕਿਸੇ ਗੋਰੀ ਦੇ ਨਾਲ ਸੰਬੰਧ ਹੈ ਅਤੇ ਹੁਣ ਜਦੋਂ ਅਮਨਦੀਪ ਦੇ ਰਿਸ਼ਤੇ ਦੇ ਬਾਰੇ ਘਰ ਦੇ ਵਿੱਚ ਪਤਾ ਲੱਗਦਾ ਹੈ ਕਿ ਇਸ ਦਾ ਵੀ ਕਿਸੇ ਗੋਰੇ ਦੇ ਨਾਲ ਬਾਹਰ ਰਿਸ਼ਤਾ ਹੈ, ਕੋਈ ਦੋਸਤ ਬਣਾਇਆ ਹੋਇਆ ਇਸਨੇ, ਤਾਂ ਘਰ ਦੇ ਵਿੱਚ ਹੰਗਾਮਾ ਹੁੰਦਾ ਹੈ। ਹੰਗਾਮਾ ਵੀ ਇਸ ਕਦਰ ਕਿ ਰਾਤ ਬੜੀ ਔਖੀ ਕੱਟੀ ਕੁੜੀ ਨੇ। ਜਦੋਂ ਪਿਓ ਨੂੰ ਪਤਾ ਲੱਗਿਆ ਕਿ ਉਹਨਾਂ ਦੀ ਧੀ ਦਾ ਐਕਸੀਡੈਂਟ ਹੋਇਆ ਸੀ, ਉਸ ਹਾਦਸੇ ਦੇ ਵਿੱਚੋਂ ਤਾਂ ਧੀ ਬਚ ਗਈ ਸੀ, ਪਰ ਉਹ ਜਿਸ ਮੁੰਡੇ ਦੇ ਨਾਲ ਕਾਰ ਦੇ ਵਿੱਚ ਬੈਠੀ ਹੋਈ ਸੀ, ਜਿਸ ਕਾਰ ਦਾ ਐਕਸੀਡੈਂਟ ਹੋਇਆ ਸੀ, ਉਸ ਦੇ ਬਾਰੇ ਜਦੋਂ ਪੁੱਛ ਪੜਤਾਲ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਇਹ ਕੁੜੀ ਉਸ ਮੁੰਡੇ ਦੇ ਸੰਪਰਕ ਦੇ ਵਿੱਚ ਕਾਫੀ ਸਮੇਂ ਤੋਂ ਹੈ। ਇੱਕੋ ਸਕੂਲ ਦੇ ਵਿੱਚ ਪੜ੍ਹਦੇ ਨੇ, ਕਈ ਵਾਰੀ ਇਹ ਹੈਂਗ ਆਊਟ ਕਰ ਚੁੱਕੇ ਨੇ, ਕਈ ਵਾਰੀ ਬਾਹਰ ਘੁੰਮਣ ਜਾ ਚੁੱਕੇ ਨੇ।
ਅਤੇ ਹੁਣ ਇੱਕ ਐਕਸੀਡੈਂਟ ਦੇ ਜ਼ਰੀਏ ਇਹ ਸਭ ਕੁਝ ਪਿਤਾ ਨੂੰ ਪਤਾ ਲੱਗ ਗਿਆ ਕਿ ਉਸ ਦੀ ਧੀ ਬਾਹਰ ਕੀ ਕੁਝ ਕਰ ਰਹੀ ਸੀ। ਹੁਣ ਇਹਨਾਂ ਗੱਲਾਂ ਤੋਂ ਹੀ ਨਿਰਾਸ਼ ਹੋ ਕੇ, ਨਾਰਾਜ਼ ਹੋ ਕੇ ਪਿਓ ਨੂੰ ਆਪਣੀ ਧੀ ਦੇ ਨਾਲ ਨਫ਼ਰਤ ਹੋ ਗਈ। ਪਿਓ ਇਸ ਹੱਦ ਤੱਕ ਇਸ ਗੱਲ ਨੂੰ ਸੋਚ-ਸੋਚ ਕੇ ਤੰਗ ਪਰੇਸ਼ਾਨ ਹੋ ਗਏ ਕਿ ਹੁਣ ਮੈਂ ਆਪਣੀ ਧੀ ਦੀ ਜਾਨ ਹੀ ਲੈ ਲੈਣੀ ਹੈ। ਆਸੇ-ਪਾਸੇ ਰਹਿੰਦੇ ਪੰਜਾਬੀ ਕਮਿਊਨਿਟੀ ਦੇ ਲੋਕ, ਦੋਸਤ, ਰਿਸ਼ਤੇਦਾਰ ਸਾਰਿਆਂ ਦੇ ਵੱਲੋਂ ਘਰ ਦੇ ਵਿੱਚ ਫੋਨ ਕਰਕੇ ਇਸ ਦੇ ਬਾਰੇ ਪੁੱਛਿਆ ਜਾ ਰਿਹਾ ਸੀ। ਪਿਤਾ ਹੋਰ ਜ਼ਿਆਦਾ ਚਿੰਤਾ ਦੇ ਵਿੱਚ ਆ ਗਏ ਕਿ ਮੇਰੀ ਧੀ ਦੀ ਇੱਜ਼ਤ ਨੂੰ ਕੋਈ ਦਾਗ ਨਾ ਲੱਗ ਜਾਵੇ, ਮੈਨੂੰ ਕੋਈ ਪੁੱਠਾ ਸਿੱਧਾ ਨਾ ਕੁਝ ਕਹਿ ਦੇਵੇ। ਉਹ ਆਪਣੀ ਇਸ ਧੀ ਨੂੰ ਚਾਕੂ ਮਾਰ ਕੇ ਖਤਮ ਕਰਨਾ ਚਾਹੁੰਦੇ ਸੀ, ਪਰ ਕਿਸੇ ਤਰ੍ਹਾਂ ਦੇ ਨਾਲ ਕੁੜੀ ਦੱਸਦੀ ਹੈ ਅਮਨਦੀਪ ਕੌਰ, ਜਿਸਨੇ ਅਗਲੇ ਦਿਨ ਸਕੂਲ ਦੇ ਵਿੱਚ ਜਾ ਕੇ ਆਪਣੀ ਹੀ ਸਹੇਲੀਆਂ ਨੂੰ ਦੱਸਿਆ, ਆਪਣੇ ਉਸ ਦੋਸਤ ਨੂੰ ਦੱਸਿਆ ਕਿ ਮੇਰੇ ਪਿਤਾ ਮੈਨੂੰ ਮਾਰਨਾ ਚਾਹੁੰਦੇ ਸੀ, ਪਰ ਮੈਂ ਕਿਸੇ ਤਰ੍ਹਾਂ ਬਾਥਰੂਮ ਦੇ ਵਿੱਚ ਖੁਦ ਨੂੰ ਬੰਦ ਕਰ ਲਿਆ ਅਤੇ ਆਪਣੀ ਜਾਨ ਬਚਾਈ। ਪਿਤਾ ਦਾ ਗੁੱਸਾ ਠੰਡਾ ਹੋ ਗਿਆ। ਉਸ ਨੂੰ ਇਹ ਲੱਗ ਰਿਹਾ ਸੀ ਕਿ ਹੁਣ ਜਾਂ ਤਾਂ ਪਿਤਾ ਮੈਨੂੰ ਖਤਮ ਕਰ ਦੇਣਗੇ ਜਦੋਂ ਉਹ ਸਕੂਲ ਤੋਂ ਵਾਪਸ ਆਉਂਦੀ ਹੈ, ਜਾਂ ਫਿਰ ਉਸ ਦੇ ਮਨ ਦੇ ਵਿੱਚ ਇਹ ਵੀ ਸੀ ਕਿ ਹੋ ਸਕਦਾ ਹੈ ਕਿ ਉਸ ਦੇ ਪਿਤਾ ਇਹ ਸਾਰੇ ਹਾਲਾਤਾਂ ਤੇ ਗੱਲਾਂ ਨੂੰ ਸਮਝ ਜਾਣਗੇ। ਪਰ ਜਿਵੇਂ ਜਿਵੇਂ ਸਮਾਂ ਬੀਤ ਰਿਹਾ ਸੀ, ਕੁੜੀ ਨੂੰ ਇਹ ਸਮਝਣ ਦੇ ਵਿੱਚ ਔਖਿਆਈ ਨਹੀਂ ਆਈ, ਕੋਈ ਮੁਸ਼ਕਿਲ ਨਹੀਂ ਹੋਈ ਕਿ ਉਸ ਦੇ ਪਿਤਾ ਆਖਿਰਕਾਰ ਚਾਹ ਕੀ ਰਹੇ ਨੇ। ਇੱਕ ਪਿਤਾ ਜੋ ਕਿ ਆਪਣੀ ਧੀ ਨੂੰ ਇਸ ਸਮੇਂ ਹੱਦੋਂ ਵੱਧ ਨਫ਼ਰਤ ਕਰਨ ਲੱਗ ਗਿਆ ਸੀ, ਕਿਉਂਕਿ ਇਹਨਾਂ ਦੇ ਰਿਸ਼ਤੇਦਾਰ ਘਰ ਦੇ ਵਿੱਚ ਫੋਨ ਕਰਕੇ ਕਈ ਤਰ੍ਹਾਂ ਦੀਆਂ ਗੱਲਾਂ ਕਹਿ ਰਹੇ ਸੀ ਅਤੇ ਇੱਕ ਤਰ੍ਹਾਂ ਦੇ ਨਾਲ ਉਹ ਪਿਓ ਨੂੰ ਭੜਕਾ ਹੀ ਰਹੇ ਸੀ। ਪਿਓ ਦਾ ਵੀ ਦਿਲ ਦਿਮਾਗ ਇਹੋ ਜਿਹਾ ਸੀ ਕਿ ਜੋ ਕਿ ਆਪਣੀ ਧੀ ਨੂੰ ਬਾਹਰ ਇਸ ਤਰ੍ਹਾਂ ਦੇ ਨਾਲ ਕਿਸੇ ਹੋਰ ਮੁੰਡੇ ਦੇ ਨਾਲ ਦੇਖ ਨਹੀਂ ਸਕਦੇ ਸੀ। ਇਹ ਸਭ ਕੁਝ ਹੋਣ ਤੋਂ ਬਾਅਦ ਜਦੋਂ ਕੁੜੀ ਘਰ ਛੱਡ ਕੇ ਉਸ ਮੁੰਡੇ ਦੇ ਨਾਲ ਰਹਿਣ ਚਲੀ ਜਾਂਦੀ ਹੈ, ਤਾਂ ਮਾਪਿਓ ਦੇ ਵੱਲੋਂ ਫੋਨ ਕਰਕੇ ਆਪਣੀ ਧੀ ਨੂੰ ਕਿਸੇ ਵੀ ਤਰ੍ਹਾਂ ਮਨਾਇਆ ਜਾਂਦਾ ਤੇ ਕਿਹਾ ਜਾਂਦਾ ਹੈ ਕਿ ਉਹ ਇੱਕ ਵਾਰੀ ਘਰ ਵਾਪਸ ਆ ਜਾਵੇ। ਇਹ ਸਭ ਤੋਂ ਵੱਡੀ ਗਲਤੀ ਇਸ ਕੁੜੀ ਦੇ ਵੱਲੋਂ ਆਪਣੇ ਮਾਪਿਓ ਤੇ ਭਰੋਸਾ ਕਰਕੇ ਕੀਤੀ ਗਈ। ਹਾਲਾਂਕਿ ਉਸ ਦਾ ਮਿੱਤਰ ਦੋਸਤ ਟੋਡ ਇਹ ਕਹਿੰਦਾ ਰਿਹਾ ਕਿ ਤੂੰ ਵਾਪਸ ਨਾ ਜਾ, ਪਰ ਫਿਰ ਵੀ ਕੁੜੀ ਨੇ ਕਿਹਾ ਕਿ ਨਹੀਂ, ਮੇਰੇ ਮਾਪਿਓ ਨੇ ਮੈਨੂੰ ਬੁਲਾ ਰਹੇ ਨੇ ਅਤੇ ਮੈਂ ਜ਼ਰੂਰ ਜਾਵਾਂਗੀ। ਕੁਝ ਸਮੇਂ ਦੇ ਲਈ ਘਰ ਦੇ ਵਿੱਚ ਇਹ ਆਈ ਇਸ ਕੁੜੀ ਨੂੰ ਮਾਪਿਓ ਦੇ ਵੱਲੋਂ ਕਿਹਾ ਗਿਆ ਕਿ ਸਾਰੇ ਰਿਸ਼ਤੇਦਾਰ ਮਿਲਣ ਆਣਗੇ, ਤੂੰ ਉਹਨਾਂ ਨੂੰ ਇਹੀ ਆਖਣਾ ਹੈ ਕਿ ਅਸੀਂ ਤੈਨੂੰ ਅਗਲੀ ਪੜ੍ਹਾਈ ਦੇ ਲਈ ਹੀ ਉੱਥੇ ਭੇਜਿਆ ਜਿੱਥੇ ਤੂੰ ਇਸ ਸਮੇਂ ਮੁੰਡੇ ਦੇ ਨਾਲ ਰਹਿ ਰਹੀ ਹੈ, ਤੂੰ ਮੁੰਡੇ ਦਾ ਜ਼ਿਕਰ ਬਿਲਕੁਲ ਨਹੀਂ ਕਰਨਾ। ਅਤੇ ਕੁੜੀ ਉਸੇ ਤਰ੍ਹਾਂ ਹੀ ਕਰਨ ਨੂੰ ਤਿਆਰ ਹੋ ਜਾਂਦੀ ਹੈ ਕਿ ਜੋ ਵੀ ਰਿਸ਼ਤੇਦਾਰ ਜਿਵੇਂ ਪੁੱਛਣਗੇ ਮੈਂ ਉਹੀ ਕਹਾਂਗੀ ਕਿ ਮੈਂ ਪੜ੍ਹਾਈ ਦੇ ਲਈ ਹੀ ਉੱਥੇ ਗਈ ਹਾਂ ਤੇ ਕੋਈ ਮੁੰਡੇ ਦਾ ਕੋਈ ਚੱਕਰ ਨਹੀਂ ਹੈ। ਕੁੜੀ ਨੇ ਇਹ ਸੋਚ ਕੇ ਆਪਣੇ ਘਰ ਆਉਣਾ ਵੀ ਮੰਨ ਲਿਆ ਸੀ, ਰਿਸ਼ਤੇਦਾਰਾਂ ਨੂੰ ਵੀ ਉਹ ਕਹਿੰਦੀ ਰਹੀ ਜੋ ਕੁਝ ਮਾਪਿਓ ਦੱਸ ਰਹੇ ਸੀ। ਪਰ ਕੁਝ ਸਮੇਂ ਬਾਅਦ ਜਦੋਂ ਉਹ ਅੱਕ ਜਾਂਦੀ ਹੈ ਨਾ ਸਾਰੀਆਂ ਚੀਜ਼ਾਂ ਤੋਂ, ਤਾਂ ਇੱਕ ਵਾਰ ਫਿਰ ਮੁੰਡੇ ਨੂੰ ਫੋਨ ਕਰਦੀ ਹੈ ਤੇ ਕਹਿੰਦੀ ਹੈ ਕਿ ਮੈਂ ਵਾਪਸ ਆਉਣਾ ਚਾਹੁੰਦੀ ਹਾਂ, ਕਿਉਂਕਿ ਇੱਥੇ ਉਹੀ ਸਾਰੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ।
ਉਹ ਮੁੰਡਾ ਆਖਦਾ ਹੈ ਕਿ ਮੈਂ ਤੈਨੂੰ ਕੱਲ੍ਹ ਸਵੇਰੇ ਲੈਣ ਆ ਸਕਦਾ, ਪਰ ਉਹ ਕੁੜੀ ਆਖਦੀ ਹੈ ਕਿ ਨਹੀਂ, ਮੇਰੇ ਪਿਤਾ ਮੈਨੂੰ ਛੱਡਣ ਆਣਗੇ ਤੇਰੇ ਕੋਲ, ਉਹ ਕਹਿ ਰਹੇ ਸੀ ਕਿ ਅਮਨਦੀਪ ਮੈਂ ਤੈਨੂੰ ਸਵੇਰੇ ਛੱਡ ਆਵਾਂਗਾ। ਹੁਣ ਸਵੇਰੇ ਛੱਡਣ ਦੀ ਗੱਲ ਹੋਈ ਸੀ, ਘਰ ਤੋਂ ਗੱਡੀ ਦੇ ਵਿੱਚ ਬੈਠ ਕੇ ਇਹ ਕੁੜੀ ਆਪਣੇ ਪਿਓ ਦੇ ਨਾਲ ਜਾ ਰਹੀ ਸੀ। ਮਨ ਦੇ ਵਿੱਚ ਕਈ ਤਰ੍ਹਾਂ ਦੀਆਂ ਗੱਲਾਂ ਚੱਲ ਰਹੀਆਂ ਸੀ, ਕਈ ਤਰ੍ਹਾਂ ਦੇ ਸਵਾਲ ਉਸਦੇ ਦਿਲ ਦੇ ਵਿੱਚ ਸੀ, ਪਰ ਉਸਨੇ ਆਪਣੇ ਪਿਤਾ ਦੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਕਿਉਂਕਿ ਉਹਨਾਂ ਦਾ ਸੁਭਾਅ ਸਮਝ ਚੁੱਕੀ ਸੀ। ਪਿਓ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਸੀ ਉਹ ਧੀ ਭਾਂਪ ਨਹੀਂ ਪਾਈ। ਇਸ ਪਿਓ ਨੇ ਪਹਿਲਾਂ ਆਪਣੀ ਧੀ ਨੂੰ ਕਿਸੇ ਹੋਰ ਦੇ ਨਾਲ ਦੇਖਿਆ, ਫਿਰ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਅਤੇ ਜਦੋਂ ਇਹ ਕੁੜੀ ਘਰ ਛੱਡ ਕੇ ਚਲੀ ਗਈ ਤਾਂ ਕਿਸੇ ਤਰ੍ਹਾਂ ਮਨਾ ਕੇ ਉਹ ਵਾਪਸ ਬੁਲਾਉਂਦੇ ਨੇ ਅਤੇ ਫਿਰ ਉਹ ਸਭ ਕੁਝ ਕਹਾਉਂਦੇ ਨੇ ਉਸ ਕੁੜੀ ਦੇ ਮੂੰਹੋਂ ਜੋ ਉਹ ਖੁਦ ਰਿਸ਼ਤੇਦਾਰਾਂ ਨੂੰ ਦੱਸ-ਦੱਸ ਕੇ ਥੱਕ ਚੁੱਕੇ ਸੀ। ਆਪਣੀ ਇਸ ਸੋ ਕਾਲਡ ਇੱਜ਼ਤ ਦੇ ਨਾਮ ਦੇ ਉੱਪਰ ਉਹਨਾਂ ਦੇ ਵੱਲੋਂ ਕੁੜੀ ਤੋਂ ਉਹ ਸਭ ਕੁਝ ਕਰਵਾਇਆ ਜਾਂਦਾ ਹੈ, ਕਹਾਇਆ ਜਾਂਦਾ ਤੇ ਬਾਅਦ ਦੇ ਵਿੱਚ ਹੁਣ ਜਦੋਂ ਇਹ ਪਿਤਾ ਇਸ ਕੁੜੀ ਨੂੰ ਛੱਡਣ ਜਾ ਰਹੇ ਸੀ ਤਾਂ ਰਾਹ ਦੇ ਵਿੱਚ, ਜਿਵੇਂ ਕਿ ਪਿਤਾ ਦੱਸਦੇ ਨੇ ਕਿ ਮੈਂ ਇੱਕ ਰੈਸਟੋਰੈਂਟ ਦੇ ਉੱਪਰ ਰੁਕਿਆ, ਇੱਥੇ ਰੁਕਣ ਤੋਂ ਬਾਅਦ ਮੈਂ ਕੁਝ ਸਮਾਨ ਲੈਣ ਗਿਆ ਸੀ, ਪਰ ਪਿੱਛੋਂ ਕੁੜੀ ਜਿਹੜੀ ਗੱਡੀ ਦੇ ਵਿੱਚ ਬੈਠੀ ਸੀ ਅਮਨਦੀਪ ਅਟਵਾਲ, ਉਸ ਨੇ ਖੁਦ ਨੂੰ ਚਾਕੂ ਮਾਰ-ਮਾਰ ਕੇ ਜ਼ਖਮੀ ਕਰ ਲਿਆ ਅਤੇ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਜਦੋਂ ਪਿਤਾ ਹਸਪਤਾਲ ਲੈ ਕੇ ਪਹੁੰਚਦੇ ਨੇ ਤਾਂ ਉੱਥੇ ਹੀ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਪਰ ਜਦੋਂ ਮੈਡੀਕਲ ਰਿਪੋਰਟ ਸਾਹਮਣੇ ਆਉਂਦੀ ਹੈ ਤਾਂ ਉਸ ਦੇ ਵਿੱਚ ਕਈ ਗੱਲਾਂ ਸਾਹਮਣੇ ਆਈਆਂ ਕਿ ਇਹ ਜਿਹੜੇ ਚਾਕੂਆਂ ਦੇ ਵਾਰ ਕੀਤੇ ਹੋਏ ਨੇ ਬਹੁਤ ਡੂੰਘੇ ਨੇ। ਕੋਈ ਵੀ ਵਿਅਕਤੀ ਜਦੋਂ ਖੁਦ ਦੇ ਉੱਪਰ ਅਟੈਕ ਕਰੇਗਾ ਤਾਂ ਉਹ ਇੰਨੇ ਡੂੰਘੇ ਫੱਟ ਨਹੀਂ ਮਾਰ ਸਕਦਾ। ਦੂਸਰਾ, ਜਿਸ ਐਂਗਲ ਤੋਂ ਇਹ ਮਾਰੇ ਗਏ ਨੇ ਉੱਥੋਂ ਕੋਈ ਵੀ ਵਿਅਕਤੀ ਆਪਣੇ ਆਪ ਨਹੀਂ ਮਾਰ ਸਕਦਾ, ਕੋਈ ਹੋਰ ਵਿਅਕਤੀ ਸਾਹਮਣੇ ਤੋਂ ਵਾਰ ਕਰ ਰਿਹਾ ਸੀ। ਇਹ ਸਾਰਾ ਕੁਝ ਸਪਸ਼ਟ ਹੋ ਗਿਆ। ਹੁਣ ਇਸ ਦੇ ਵਿੱਚ ਜਦੋਂ ਕੁੜੀ ਨੂੰ ਛੱਡਣ ਜਾ ਰਿਹਾ ਸੀ ਤਾਂ ਨਾਲ ਸਿਰਫ ਉਸਦੇ ਪਿਤਾ ਹੀ ਸੀ। ਪਿਤਾ ਦੇ ਕੋਲੋਂ ਪੁੱਛਗਿੱਛ ਕੀਤੀ ਗਈ ਤਾਂ ਉਹ ਮੰਨ ਗਏ ਕਿ ਉਹਨਾਂ ਨੇ ਹੀ ਆਪਣੀ ਧੀ ਦੀ ਜਾਨ ਲਈ ਹੈ। ਉਹ ਧੀ ਜੋ ਕਿ ਆਪਣੇ ਪਿਤਾ ਨੂੰ, ਆਪਣੇ ਪਾਪਾ ਨੂੰ ਬਹੁਤ ਪਿਆਰ ਕਰਦੀ ਸੀ, ਕਦੇ ਵੀ ਉਹਨਾਂ ਦੇ ਕਹਿਣੇ ਤੋਂ ਬਾਹਰ ਨਹੀਂ ਗਈ ਸੀ, ਉਹ ਹਮੇਸ਼ਾ ਉਹਨਾਂ ਦੇ ਨਾਲ ਨਾਲ ਰਹਿੰਦੀ ਹੁੰਦੀ ਸੀ। ਪਰ ਜਿਵੇਂ ਕਿ ਇਸ ਉਮਰ ਦੇ ਵਿੱਚ ਬਾਕੀ ਕੁੜੀਆਂ ਮੁੰਡੇ ਦੋਸਤੀ ਕਰ ਲੈਂਦੇ ਨੇ, ਕਿਸੇ ਦੇ ਨਾਲ ਘੁੰਮਣਾ ਫਿਰਨਾ ਜਾਂ ਫਿਰ ਉਹ ਸਾਰੀ ਲਾਈਫ ਜਿਹੜੇ ਕਿ ਆਪਾਂ ਲੋਕਾਂ ਨੂੰ ਕਰਦੇ ਹੋਏ ਦੇਖਦੇ ਹਾਂ, ਹਰੇਕ ਦੀ ਉਮਰ ਦੇ ਵਿੱਚ ਇਹ ਸਮਾਂ ਵੀ ਆਉਂਦਾ ਤੇ ਇਸ ਕੁੜੀ ਦੀ ਉਮਰ ਦੇ ਵਿੱਚ ਵੀ ਜਦੋਂ ਇਹ ਸਾਰਾ ਸਮਾਂ ਆਇਆ ਤਾਂ ਉਹ ਸ਼ਾਇਦ ਸੰਭਲ ਨਹੀਂ ਪਾਈ ਜਾਂ ਫਿਰ ਸਮਝਾ ਨਹੀਂ ਪਾਈ ਜਾਂ ਫਿਰ ਉਸਦਾ ਪਰਿਵਾਰਿਕ ਪਿਛੋਕੜ ਹੀ ਇਹੋ ਜਿਹਾ ਹੀ ਸੀ ਜਿਸਨੇ ਕਿ ਕੁਝ ਵੀ ਬਰਦਾਸ਼ਤ ਨਹੀਂ ਕੀਤਾ। ਪਰ ਇੱਥੇ ਇੱਕ ਗੱਲ ਸੋਚਣ ਵਾਲੀ ਹੈ ਕਿ ਇਸੇ ਘਰ ਦੇ ਵਿੱਚ ਅਮਨਦੀਪ ਦਾ ਭਰਾ ਰਹਿ ਰਿਹਾ ਹੈ, ਉਹਦਾ ਕਿਸੇ ਹੋਰ ਦੇ ਨਾਲ ਰਿਸ਼ਤਾ ਹੈ, ਮਾਪਿਓ ਨੂੰ ਪਤਾ ਹੈ ਚੰਗੀ ਤਰ੍ਹਾਂ, ਉਹਨੂੰ ਕਦੇ ਨਹੀਂ ਰੋਕਿਆ ਜਾਂਦਾ, ਤਾਂ ਕੁੜੀ ਨੂੰ ਫਿਰ ਕਿਉਂ ਰੋਕਿਆ ਗਿਆ ਜਦੋਂ ਕਿ ਉਹਦੀ ਵੀ ਕੋਈ ਦੋਸਤੀ ਹੀ ਸੀ। ਤਾਂ ਖੈਰ ਇਹ ਸਾਰਾ ਕੁਝ ਹੁੰਦਾ ਗਿਆ ਅਤੇ ਅੰਤ ਨੂੰ ਪਿਤਾ ਨੇ ਆ ਕੇ ਮੰਨਿਆ ਕਿ ਮੈਂ ਆਪਣੀ ਧੀ ਦੀ ਜਾਨ ਲਈ ਹੈ। ਉਹ ਧੀ ਜੋ ਕਿ ਭਰੋਸਾ ਕਰਕੇ ਉਹਨਾਂ ਦੇ ਕੋਲ ਵਾਪਸ ਆਈ ਸੀ, ਉਹਨਾਂ ਦੀ ਇੱਜ਼ਤ ਅਤੇ ਖੁਸ਼ੀ ਦੀ ਖਾਤਰ, ਤਾਂ ਕਿ ਉਹ ਚੈਨ ਦੇ ਨਾਲ ਰਹਿਣ, ਉਸ ਦੇ ਨਾਲ ਪਿਆਰ ਦੇ ਨਾਲ ਰਿਸ਼ਤਾ ਬਣਿਆ ਰਹੇ।
ਇਸ ਕਰਕੇ ਹੀ ਉਸਨੇ ਆਪਣੇ ਰਿਸ਼ਤੇਦਾਰਾਂ ਨੂੰ ਉਹ ਸਭ ਕੁਝ ਕਿਹਾ ਜੋ ਮਾਪਿਓ ਦੱਸਦੇ ਰਹੇ। ਪਰ ਫਿਰ ਵੀ ਉਹਨਾਂ ਨੇ ਇੰਨੀ ਵੱਡੀ ਗੱਦਾਰੀ ਕੀਤੀ, ਇੱਕ ਪਿਓ ਨੇ ਇੰਨਾ ਵੱਡਾ ਧੋਖਾ ਕੀਤਾ ਕਿ ਉਹ ਚੰਗੀ ਭਲੀ ਕੁੜੀ ਜੋ ਸਭ ਕੁਝ ਉਹਨਾਂ ਦੇ ਕਹਿਣੇ ਅਨੁਸਾਰ ਕਰਦੀ ਰਹੀ, ਅੰਤ ਨੂੰ ਆ ਕੇ ਉਸਦੀ ਬੇਰਹਿਮੀ ਦੇ ਨਾਲ ਚਾਕੂ ਮਾਰ-ਮਾਰ ਕੇ ਜਾਨ ਲੈ ਲਈ ਗਈ। ਉਹ ਧੀ ਜਿਸ ਨੂੰ ਕਿ ਪਿਓ ਨੇ ਕਦੇ ਤੁਰਨਾ ਸਿਖਾਇਆ ਹੋਣਾ, ਹੱਸਣਾ ਸਿਖਾਇਆ ਹੋਣਾ, ਬੋਲਣਾ ਸਿਖਾਇਆ ਹੋਣਾ, ਤੇ ਹੁਣ ਅੰਤ ਨੂੰ ਆ ਕੇ ਚਾਕੂ ਮਾਰ-ਮਾਰ ਕੇ ਆਪਣੀ ਅੱਖਾਂ ਦੇ ਸਾਹਮਣੇ ਉਸ ਕੁੜੀ ਨੂੰ ਤੜਫਦੇ ਦੇਖਿਆ, ਆਪਣੀ ਧੀ ਨੂੰ ਮਾਰ ਮੁਕਾਇਆ ਅਤੇ ਉਸ ਤੋਂ ਬਾਅਦ ਉਸ ਦੀ ਮ੍ਰਿਤਕ ਦੇ ਅੱਖਾਂ ਦੇ ਸਾਹਮਣੇ ਹੋਣ ਤੋਂ ਬਾਅਦ ਵੀ ਇਹੀ ਕਿਹਾ ਗਿਆ ਕਿ ਮੈਨੂੰ ਨਹੀਂ ਪਤਾ ਇਸ ਨੇ ਕੀ ਕੀਤਾ, ਆਪਣੇ ਆਪ ਹੀ ਕਰ ਲਿਆ ਹੋਣਾ। ਇਹ ਕਹਾਣੀ ਅਮਨਦੀਪ ਅਟਵਾਲ ਦੀ ਹੈ। ਕਦੋਂ, ਕਿਵੇਂ, ਕਿੱਥੇ, ਹੋਰ ਕੀ ਕੁਝ ਵਾਪਰਿਆ, ਜਾਣਦੇ ਹਾਂ।
ਬ੍ਰਿਟਿਸ਼ ਕੋਲੰਬੀਆ 2001, 15 ਸਾਲ ਦੀ ਧੀ ਅਮਨਦੀਪ ਅਟਵਾਲ ਸਕੂਲ ਦੇ ਵਿੱਚ ਪੜ੍ਹਦੀ ਸੀ ਅਤੇ ਇੱਥੇ ਪੜ੍ਹਦੇ ਹੋਏ ਇਸ ਨੂੰ 17 ਸਾਲ ਦੇ ਟੋਡ ਦੇ ਨਾਲ ਪਿਆਰ ਹੋ ਗਿਆ। ਇਹਨਾਂ ਦੋਵਾਂ ਦੇ ਪਿਆਰ ਦੀ ਚਰਚਾ ਪੂਰੇ ਸਕੂਲ ਦੇ ਵਿੱਚ ਸੀ। ਸਾਰੇ ਜਾਣਦੇ ਸੀ ਕਿ ਇਹ ਦੋਵੇਂ ਰਿਸ਼ਤੇ ਦੇ ਵਿੱਚ ਨੇ, ਸਿਵਾਏ ਇਹਨਾਂ ਦੇ ਘਰਦਿਆਂ ਦੇ। ਕੁੜੀ ਦੇ ਪਰਿਵਾਰਕ ਮੈਂਬਰਾਂ ਨੂੰ ਇਸ ਦੇ ਬਾਰੇ ਕੁਝ ਵੀ ਨਹੀਂ ਪਤਾ ਸੀ। ਅਮਨਦੀਪ ਅਟਵਾਲ, ਰਜਿੰਦਰ ਅਟਵਾਲ, ਇਹ ਇੱਕ ਪਿਓ ਅਤੇ ਧੀ ਦੀ ਕਹਾਣੀ ਹੈ ਜਿਸ ਦੇ ਵਿੱਚ ਦੋਹਾਂ ਦੇ ਵੱਲੋਂ ਹੱਦੋਂ ਵੱਧ ਇੱਕ ਦੂਜੇ ਤੇ ਭਰੋਸਾ ਵੀ ਕੀਤਾ ਗਿਆ ਸੀ, ਪਿਆਰ ਵੀ ਸੀ, ਆਪਸੀ ਰਿਸ਼ਤੇ ਦੇ ਵਿੱਚ ਨਿੱਘ ਵੀ ਸੀ, ਪਰ ਇੱਕ ਦਿਨ ਅਚਾਨਕ ਸਭ ਕੁਝ ਬਦਲ ਗਿਆ। ਪਿਤਾ ਜੋ ਕਿ ਵੇਟ ਲਿਫਟਰ ਸੀ, ਅਕਸਰ ਹੀ ਜਿੰਮ ਜਾਇਆ ਕਰਦੇ ਸੀ ਅਤੇ ਆਪਣੀ ਧੀ ਨੂੰ ਵੀ ਨਾਲ ਲਿਜਾਇਆ ਕਰਦੇ ਸੀ। ਇੰਜ ਕਰਦੇ ਕਰਦੇ 2003 ਦਾ ਸਮਾਂ ਆ ਗਿਆ ਅਤੇ ਹੁਣ ਪਿਤਾ ਦੇ ਸਾਹਮਣੇ ਇੱਕ ਭਿਆਨਕ ਸੱਚਾਈ ਆਈ, ਜਿਸ ਨੂੰ ਬਰਦਾਸ਼ਤ ਕਰਨਾ ਉਹਨਾਂ ਦੇ ਲਈ ਬੇਹੱਦ ਮੁਸ਼ਕਿਲ ਹੋ ਗਿਆ। ਉਹਨਾਂ ਦੀ ਆਪਣੀ ਧੀ ਅਮਨਦੀਪ ਦੇ ਬਾਰੇ ਇੱਕ ਇਹੋ ਜਿਹਾ ਸੱਚ ਉਹਨਾਂ ਨੂੰ ਪਤਾ ਲੱਗਿਆ ਜਿਸ ਨੂੰ ਉਹ ਸੱਚ ਮੰਨਣਾ ਹੀ ਨਹੀਂ ਚਾਹੁੰਦੇ ਸੀ। ਇੱਕ ਦਿਨ ਉਹਨਾਂ ਦੀ ਧੀ ਘਰ ਤੋਂ ਗਈ ਤਾਂ ਸਕੂਲ ਲਈ ਸੀ, ਪਰ ਉਹ ਟੋਡ ਦੇ ਨਾਲ ਕਾਰ ਦੇ ਵਿੱਚ ਘੁੰਮਣ ਚਲੀ ਗਈ ਅਤੇ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਉਸ ਦਾ ਐਕਸੀਡੈਂਟ ਹੋ ਗਿਆ। ਇਸ ਬਾਬਤ ਪਿਤਾ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ। ਪਿਤਾ ਆ ਕੇ ਦੇਖਦੇ ਨੇ ਅਤੇ ਇੱਥੇ ਹੀ ਟੋਡ ਦੇ ਬਾਰੇ ਪਿਤਾ ਨੂੰ ਸਭ ਕੁਝ ਪਤਾ ਲੱਗ ਜਾਂਦਾ ਹੈ ਕਿ ਮੇਰੀ ਧੀ ਦੇ ਇਸ ਮੁੰਡੇ ਦੇ ਨਾਲ ਸਬੰਧ ਨੇ ਅਤੇ ਇਹ ਅਫੇਅਰ 2001 ਤੋਂ ਚੱਲ ਰਿਹਾ ਹੈ। ਜਿਹੜਾ ਪਿਤਾ ਆਪਣੀ ਧੀ ਨੂੰ ਬਹੁਤ ਹੀ ਪਿਆਰ ਕਰਦਾ ਸੀ, ਉਸ 'ਤੇ ਮਾਣ ਕਰਦਾ ਸੀ, ਅੱਜ ਉਹ ਸਭ ਕੁਝ ਟੁੱਟ ਗਿਆ। ਐਕਸੀਡੈਂਟ ਤੋਂ ਬਾਅਦ ਧੀ ਨੂੰ ਪਿਓ ਘਰ ਤਾਂ ਲੈ ਆਇਆ, ਪਰ ਉਹ ਚਾਹੁੰਦਾ ਹੀ ਨਹੀਂ ਸੀ ਕਿ ਉਸ ਦੀ ਧੀ ਬਚੇ। ਗੁੱਸੇ ਦੇ ਵਿੱਚ ਆ ਕੇ ਉਸਨੇ ਆਪਣੀ ਧੀ ਨੂੰ ਇਹ ਆਖਿਆ ਦੁਖੀ ਮਨ ਦੇ ਨਾਲ ਕਿ ਕਾਸ਼ ਤੂੰ ਇਸ ਤਰ੍ਹਾਂ ਕੋਈ ਰਿਸ਼ਤਾ ਬਣਾਉਣ ਤੋਂ ਪਹਿਲਾਂ ਮਰ ਕਿਉਂ ਨਾ ਗਈ, ਮੈਨੂੰ ਇਹ ਦਿਨ ਦੇਖਣਾ ਹੀ ਨਾ ਪੈਂਦਾ ਜੇਕਰ ਤੂੰ ਮਰ ਜਾਂਦੀ। ਇਹੋ ਜਿਹੀਆਂ ਗੱਲਾਂ ਇੱਕ ਪਿਤਾ ਨੇ ਆਪਣੀ ਧੀ ਨੂੰ ਕਹੀਆਂ, ਉਹ ਧੀ ਜਿਸ ਦੀ ਉਮਰ 15 ਕੁ ਸਾਲ ਦੀ ਹੈ।
ਘਰ ਦੇ ਵਿੱਚ ਮਾਹੌਲ ਹੌਲੀ-ਹੌਲੀ ਖਰਾਬ ਹੋਣਾ ਸ਼ੁਰੂ ਹੋ ਗਿਆ। ਅਮਨਦੀਪ ਸਕੂਲ ਗਈ ਅਤੇ ਉਸਨੇ ਜਾ ਕੇ ਆਪਣੀ ਸਹੇਲੀਆਂ ਨੂੰ ਜੋ ਦੱਸਿਆ, ਉਹ ਸੁਣ ਕੇ ਕਿਸੇ ਨੂੰ ਯਕੀਨ ਨਹੀਂ ਹੋਇਆ ਅਤੇ ਉਹਨਾਂ ਨੇ ਫਿਰ ਇਹੀ ਸਲਾਹ ਦਿੱਤੀ ਕਿ ਤੂੰ ਪੁਲਿਸ ਦੇ ਕੋਲ ਜਾ ਕੇ ਰਿਪੋਰਟ ਕਿਉਂ ਨਹੀਂ ਕਰਦੀ? ਕਿਉਂਕਿ ਇੱਥੇ ਅਮਨਦੀਪ ਦੱਸਦੀ ਹੈ ਕਿ ਮੇਰੇ ਫਾਦਰ ਨੇ ਮੇਰੇ ਉੱਪਰ ਹਮਲਾ ਕੀਤਾ, ਚਾਕੂ ਲੈ ਕੇ ਉਹ ਮੇਰੇ ਪਿੱਛੇ ਭੱਜੇ, ਪਰ ਕਿਸੇ ਤਰ੍ਹਾਂ ਦੇ ਨਾਲ ਮੈਂ ਆਪਣੀ ਜਾਨ ਬਾਥਰੂਮ ਦੇ ਵਿੱਚ ਵੜ ਕੇ ਬਚਾਈ। ਇੱਥੇ ਅਮਨਦੀਪ ਦਾ ਭਰਾ ਨਰਿੰਦਰ ਸਿੰਘ ਇਹ ਆਖਦਾ ਹੈ ਕਿ ਉਸ ਦੀ ਭੈਣ ਗਲਤ ਕਰ ਰਹੀ ਹੈ, ਜਦੋਂ ਕਿ ਉਹ ਖੁਦ ਕਿਸੇ ਹੋਰ ਕੁੜੀ ਦੇ ਨਾਲ ਰਿਲੇਸ਼ਨ ਦੇ ਵਿੱਚ ਹੈ। ਪੁੱਤ ਦੇ ਰਿਲੇਸ਼ਨ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਨੂੰ ਕੋਈ ਫਰਕ ਨਹੀਂ ਪਿਆ ਸੀ, ਪਰ ਜਦੋਂ ਧੀ ਬਾਰੇ ਇਹੋ ਜਿਹੀ ਗੱਲ ਪਤਾ ਲੱਗੀ ਤਾਂ ਉਹਨਾਂ ਦਾ ਖੂਨ ਜਿਵੇਂ ਖੌਲ ਉੱਠਿਆ ਹੋਵੇ। ਕੁੜੀ ਕਹਿੰਦੀ ਹੈ ਕਿ ਮੇਰੇ ਲਈ ਹੁਣ ਘਰ ਦੇ ਵਿੱਚ ਰਹਿਣਾ ਔਖਾ ਹੋ ਗਿਆ। ਹੁਣ ਪਤਾ ਨਹੀਂ ਮਾਪਿਆਂ ਨੂੰ ਇਸ ਗੱਲ ਤੋਂ ਜ਼ਿਆਦਾ ਦਿੱਕਤ ਸੀ ਕੁੜੀ ਦੇ ਸੋਚਣ ਦੇ ਮੁਤਾਬਕ ਕਿ ਉਸ ਦਾ ਰਿਲੇਸ਼ਨ ਇੱਕ ਗੋਰੇ ਦੇ ਨਾਲ ਹੈ ਜਾਂ ਫਿਰ ਇਸ ਗੱਲ ਤੋਂ ਕਿ ਉਸ ਦਾ ਰਿਲੇਸ਼ਨ ਕਿਸੇ ਮੁੰਡੇ ਦੇ ਨਾਲ ਵੀ ਕਿਉਂ ਹੈ। ਤਾਂ ਖੈਰ, ਇਹ ਹੌਲੀ ਹੌਲੀ ਸਭ ਕੁਝ ਚੱਲਦਾ ਗਿਆ। ਕੁੜੀ ਘਰ ਦੇ ਵਿੱਚ ਰਹਿ ਤਾਂ ਰਹੀ ਸੀ, ਪਰ ਉਸ ਨੂੰ ਹਰ ਸਮੇਂ ਡਰ ਪਿਆ ਰਹਿੰਦਾ ਸੀ। ਪਰਿਵਾਰਕ ਮੈਂਬਰਾਂ ਨੂੰ ਆਪਣੀ ਇੱਜ਼ਤ ਦਾ ਸੀ ਅਤੇ ਸ਼ਰਮ ਮਹਿਸੂਸ ਕਰਦੇ ਸੀ ਰਿਸ਼ਤੇਦਾਰਾਂ ਦੇ ਸਾਹਮਣੇ, ਜਿਹਨੂੰ ਜਿਹਨੂੰ ਵੀ ਇਸ ਦੇ ਬਾਰੇ ਪਤਾ ਲੱਗਿਆ ਕਿ ਅਮਨਦੀਪ ਕਿਸੇ ਮੁੰਡੇ ਦੇ ਨਾਲ ਹੈ। ਅਤੇ ਫਿਰ ਸਕੂਲ ਦੇ ਵਿੱਚ ਅਮਨਦੀਪ ਨੇ ਆਪਣੇ ਦੋਸਤ ਟੋਡ ਦੇ ਨਾਲ ਵੀ ਸਾਰੀ ਗੱਲ ਸਾਂਝੀ ਕੀਤੀ, ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਪਿਤਾ ਮੇਰੇ ਨਾਲ ਹੁਣ ਨਫ਼ਰਤ ਕਰਨ ਲੱਗੇ ਨੇ ਅਤੇ ਨਫ਼ਰਤ ਦਾ ਕਾਰਨ ਤੇਰੇ ਨਾਲ ਮੇਰਾ ਇਹ ਰਿਸ਼ਤਾ ਹੋਣਾ। ਤਾਂ ਥੋੜ੍ਹੀ ਦੇਰ ਬਾਅਦ ਹੀ ਅਮਨਦੀਪ ਦੇ ਰਿਸ਼ਤੇਦਾਰ ਜਦੋਂ ਉਸਨੂੰ ਕਈ ਤਰ੍ਹਾਂ ਦੀਆਂ ਗੱਲਾਂ ਪੁੱਛਣੀਆਂ ਸ਼ੁਰੂ ਕਰ ਦਿੰਦੇ ਨੇ ਤਾਂ ਮਾਂ-ਪਿਓ ਉਹਨਾਂ ਸਾਰੀਆਂ ਗੱਲਾਂ ਤੋਂ ਤੰਗ ਆ ਜਾਂਦੇ ਨੇ ਕਿ ਸਾਡੀ ਧੀ ਦੇ ਬਾਰੇ ਅਤੇ ਸਾਡੇ ਖਾਨਦਾਨ ਦੇ ਬਾਰੇ ਇਹੋ ਜਿਹੀਆਂ ਗੱਲਾਂ ਕਿਉਂ ਆਖੀਆਂ ਜਾ ਰਹੀਆਂ ਨੇ। ਹੁਣ ਚਿੰਤਾ ਦੇ ਵਿੱਚ ਬੈਠੇ ਮਾਂ-ਪਿਓ ਜਦੋਂ ਇਹ ਦੇਖਦੇ ਨੇ ਕਿ ਸਾਡੀ ਧੀ ਘਰੋਂ ਚਲੀ ਗਈ, ਕਿਸੇ ਤਰ੍ਹਾਂ ਉਸਨੂੰ ਵਾਪਸ ਬੁਲਾ ਲੈਂਦੇ ਨੇ ਅਤੇ ਉਹੀ ਕੁਝ ਕਹਿੰਦੇ ਨੇ ਉਸਨੂੰ ਕਿ ਰਿਸ਼ਤੇਦਾਰਾਂ ਨੂੰ ਇਹ ਸਭ ਕੁਝ ਆਖਦੇ ਅਤੇ ਉਹ ਕਹਿ ਵੀ ਦਿੰਦੀ ਹੈ। ਹੁਣ ਘਰ ਤੋਂ ਪਿਓ ਅਤੇ ਧੀ ਜਦੋਂ ਨਿਕਲੇ ਸੀ, ਇਹ ਦਿਨ ਸੀ 30 ਜੁਲਾਈ 2003 ਦਾ, ਜਦੋਂ ਪਿਤਾ ਨੇ ਆਪਣੀ ਧੀ ਨੂੰ ਕਿਹਾ ਤਾਂ ਇਹ ਸੀ ਕਿ ਮੈਂ ਤੈਨੂੰ ਉਸੇ ਥਾਂ ਵਾਪਸ ਛੱਡ ਆਉਣਾ ਜਿੱਥੇ ਤੂੰ ਟੋਡ ਦੇ ਨਾਲ ਰਹਿ ਰਹੀ ਸੀ, ਅਤੇ ਗੱਡੀ ਦੇ ਵਿੱਚ ਬੈਠ ਕੇ ਉਹ ਘਰੋਂ ਚਲੇ ਵੀ ਗਏ। ਪਰ ਕੁਝ ਸਮੇਂ ਬਾਅਦ ਰਾਹ ਦੇ ਵਿੱਚ ਹੀ ਇੱਕ ਹਾਦਸਾ ਕਹਿ ਲਓ ਇਸ ਨੂੰ, ਜਿਸ ਤਰ੍ਹਾਂ ਕਿ ਪਿਓ ਦੇ ਵੱਲੋਂ ਦੱਸਿਆ ਗਿਆ ਕਿ ਅਸੀਂ ਉਸ ਥਾਂ ਤੋਂ ਪਹੁੰਚਣ ਤੋਂ ਪਹਿਲਾਂ ਹਸਪਤਾਲ ਪਹੁੰਚੇ, ਜ਼ਖਮੀ ਧੀ ਨੂੰ ਲੈ ਕੇ ਉਹ ਹਸਪਤਾਲ ਗਏ, ਖੂਨੋ ਖੂਨ ਹੋਈ ਸੀ ਉਹ, ਅਤੇ ਉੱਥੇ ਹੀ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਪਿਓ ਦੱਸਦੇ ਨੇ ਕਿ ਅਸੀਂ ਰਸਤੇ ਦੇ ਵਿੱਚ ਇੱਕ ਰੈਸਟੋਰੈਂਟ 'ਤੇ ਰੁਕੇ ਸੀ, ਕੁਝ ਖਾਣ ਪੀਣ ਦੇ ਲਈ ਲੈਣਾ ਸੀ ਅਸੀਂ, ਪਰ ਜਦੋਂ ਉਹਨਾਂ ਦੀ ਧੀ ਇਕੱਲੀ ਕਾਰ ਦੇ ਵਿੱਚ ਸੀ ਤਾਂ ਉਸਨੇ ਚਾਕੂ ਮਾਰ ਕੇ ਆਪਣੇ ਆਪ ਨੂੰ ਮਾਰ ਲਿਆ, ਜਦੋਂ ਕਿ ਇਸ ਦੇ ਪਿੱਛੇ ਦੀ ਸੱਚਾਈ ਬਾਅਦ ਦੇ ਵਿੱਚ ਇਹ ਨਿਕਲੀ ਕਿ ਇਹ ਸਾਰੇ ਡੂੰਘੇ ਫੱਟ ਪਿਓ ਦੇ ਵੱਲੋਂ ਹੀ ਮਾਰੇ ਗਏ ਸੀ, ਆਪਣੀ ਹੀ ਧੀ ਦੇ ਉੱਪਰ ਹਮਲਾ ਕਰਕੇ ਉਹਨਾਂ ਨੇ ਜਾਨ ਲੈ ਲਈ। ਇਹ ਸਾਰੀ ਕਹਾਣੀ ਸੁਣਨ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਦੇ ਵਿੱਚ ਪਿਤਾ ਨੂੰ ਕਿਹੜੀਆਂ-ਕਿਹੜੀਆਂ ਗੱਲਾਂ ਤੋਂ ਦਿੱਕਤ ਹੋ ਰਹੀ ਸੀ ਅਤੇ ਉਸ ਧੀ ਨੇ ਕਿਹੜੀਆਂ ਗਲਤੀਆਂ ਕੀਤੀਆਂ ਜਿਸ ਦੇ ਚਲਦੇ ਹੋਏ ਉਸ ਦੇ ਨਾਲ ਇੰਨਾ ਮਾੜਾ ਹੋਇਆ। ਕਿਉਂਕਿ ਇੱਕ ਤਾਂ ਇਹ ਪਹਿਲਾਂ ਹੀ ਵਿਦੇਸ਼ ਦੇ ਵਿੱਚ ਰਹਿ ਰਹੇ ਸੀ, ਉੱਥੇ ਇਹ ਗੱਲਾਂ ਆਮ ਸੀ। ਦੂਸਰਾ ਘਰ ਦੇ ਵਿੱਚ ਹੀ ਜਦੋਂ ਭਰਾ ਦਾ ਰਿਸ਼ਤਾ ਕਿਸੇ ਹੋਰ ਦੇ ਨਾਲ ਸੀ ਅਤੇ ਪਰਿਵਾਰਕ ਮੈਂਬਰਾਂ ਨੂੰ ਪਤਾ ਸੀ, ਉਹਨੂੰ ਖੁੱਲ੍ਹ ਸੀ ਆਉਣ ਜਾਣ ਦੀ, ਮਿਲਣ ਦੀ, ਗੱਲਬਾਤ ਕਰਨ ਦੀ, ਤਾਂ ਕੁੜੀ ਨੂੰ ਇੱਥੇ ਇਸ ਤਰ੍ਹਾਂ ਰੋਕਿਆ ਗਿਆ। ਇਸ ਸਾਰੀ ਕਹਾਣੀ ਨੂੰ ਸੁਣਨ ਤੋਂ ਬਾਅਦ ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ।